ਆ ਕੁੜੀ ਘਰ ਬੈਠਿਆਂ ਕਿਵੇਂ ਕਮਾ ਰਹੀ ਹੈ ਲੱਖਾਂ ਰੁਪਏ, ਇੰਜ ਕਰਦੀ ਹੈ ਲੱਖਾਂ ਪੈਸਿਆਂ ਦੀ ਸੇਵਿੰਗ। ਧਿਆਨ ਨਾਲ ਸੁਣੋ ਤੁਸੀਂ ਵੀ ਆ ਗੱਲਾਂ, ਜਾਣੋ ਪੈਸੇ ਕਮਾਉਣ ਦਾ ਸਹੀ ਤਰੀਕਾ। ਜੀ ਹਾਂ, ਇਸ ਪੋਸਟ ਦੇ ਉੱਤੇ ਬਹੁਤ ਸਾਰੀਆਂ ਟਿੱਪਣੀਆਂ ਆ ਰਹੀਆਂ ਨੇ। ਕੁਝ ਲੋਕ ਹੈਰਾਨ ਵੀ ਹੋ ਰਹੇ ਨੇ ਕਿ ਉਹ ਮਾਰਕੀਟਿੰਗ ਰੋਲ ਦੇ ਵਿੱਚ ਇੰਨੇ ਪੈਸੇ ਕਿਵੇਂ ਕਮਾ ਰਹੀ ਹੈ ਅਤੇ ਨਾਲ ਹੀ ਇੰਨਾ ਖਰਚਾ ਵੀ ਕਰਦੀ ਹੈ। ਤਾਂ ਦੱਸ ਦਈਏ ਕਿ ਦੱਖਣੀ ਬੰਬਈ ਦੇ ਰਹਿਣ ਵਾਲੀ ਪੱਚੀ ਸਾਲਾ ਅ, ਜੋ ਕਿ ਅਨਹਦ ਦੀ ਇੱਕ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਇਸ ਨੂੰ ਸ਼ੇਅਰ ਵੀ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਉਸਨੇ ਆਪਣੀ ਤਨਖਾਹ ਅਤੇ ਮਹੀਨੇ ਦੇ ਖਰਚਿਆਂ ਨੂੰ ਲੈ ਕੇ ਖੁੱਲ੍ਹ ਕੇ ਗੱਲ ਕੀਤੀ ਹੈ। ਅਨਹਦ ਨੇ ਦੱਸਿਆ ਹੈਗਾ ਕਿ ਉਹ ਹਰ ਮਹੀਨੇ ਦੋ ਲੱਖ ਸਤਾਹਠ ਹਜ਼ਾਰ ਰੁਪਏ ਕਮਾਉਂਦੀ ਹੈ। ਅਨਹਦ ਨੇ ਦੱਸਿਆ ਹੈਗਾ ਕਿ ਉਹ ਆਪਣੇ ਕਰੀਅਰ ਦੀ ਸ਼ੁਰੂਆਤ ਤੋਂ ਹੀ ਇੰਨੀ ਵੱਡੀ ਰਕਮ ਕਮਾ ਰਹੀ ਹੈ। ਇਹ ਜਾਣ ਕੇ ਲੋਕ ਵੀ ਹੈਰਾਨ ਹੋ ਰਹੇ ਨੇ ਤੇ ਉਹ ਵੀ ਜਾਣਨਾ ਚਾਹੁੰਦੇ ਨੇ ਕਿ ਇੰਨੇ ਪੈਸੇ ਆਖਿਰ ਲੜਕੀ ਕਿਵੇਂ ਕਮਾ ਰਹੀ ਹੈ ਤੇ ਇੰਨੀ ਘੱਟ ਉਮਰ ਦੇ ਵਿੱਚ ਹੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪੱਚੀ ਸਾਲ ਦੇ ਨੌਜਵਾਨ ਅ, ਜਿੱਥੇ ਘਰ ਦੇ ਵਿੱਚ ਹੀ ਅ, ਘੁੰਮਦੇ ਨੇ ਜਾਂ ਫਿਰ ਘਰਦਿਆਂ ਦੇ ਅ, ਖਰਚਿਆਂ ਦੇ ਉੱਤੇ ਹੀ ਆਪਣਾ ਪਾਲਣ ਪੋਸ਼ਣ ਕਰਦੇ ਨੇ, ਆਪਣੇ ਸ਼ੌਕ ਪੂਰੇ ਕਰਦੇ ਨੇ। ਪੇਸ਼ੇ ਤੋਂ ਮਾਰਕੀਟਿੰਗ ਪ੍ਰੋਫੈਸ਼ਨਲ ਅਨਹਦ ਅਮਰੀਕਾ ਦੇ ਵਿੱਚ ਦੱਸ ਦਈਏ ਕਿ ਪਚੱਤਰ ਲੱਖ ਰੁਪਏ ਦੀ ਨੌਕਰੀ ਛੱਡ ਕੇ ਭਾਰਤ ਆ ਗਈ ਹੈ ਤੇ ਉਸਨੇ ਇਹ ਇਹ ਵੀ ਦੱਸਿਆ ਹੈਗਾ ਕਿ ਉਸਨੇ ਅਮਰੀਕਾ ਦੇ ਵਿੱਚ ਪਚੱਤਰ ਲੱਖ ਰੁਪਏ ਦੀ ਨੌਕਰੀ ਛੱਡ ਦਿੱਤੀ ਹੈ ਅਤੇ ਮੁੰਬਈ ਦੇ ਵਿੱਚ ਰਿਮੋਟ ਜੌਬ ਰਾਹੀਂ ਸਾਲਾਨਾ ਚਾਲੀ ਲੱਖ ਰੁਪਏ ਕਮਾ ਰਹੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਅਨਹਦ ਨਿਊਯਾਰਕ ਦੇ ਲਈ ਚਲੀ ਗਈ ਸੀਗੀ। ਇੱਥੇ ਉਸਨੇ ਬਿਨਾਂ ਕਿਸੇ ਤਨਖਾਹ ਤੋਂ ਇੱਕ ਭਾਰਤੀ ਕਰਿਆਨੇ ਦੀ ਦੁਕਾਨ ਦੇ ਵਿੱਚ ਅ, ਜੋ ਕਿ ਇੰਟਰਨ ਦੇ ਤੌਰ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਇਸ ਤੋਂ ਬਾਅਦ ਉਸਨੇ ਇੱਕ ਮਾਰਕੀਟਿੰਗ ਏਜੰਸੀ ਦੇ ਵਿੱਚ ਨੌਕਰੀ ਕੀਤੀ ਹੈ, ਜਿੱਥੇ ਉਸਨੂੰ ਸਿਰਫ ਵੀਹ ਡਾਲਰ ਰੁਪਏ ਪ੍ਰਤੀ ਤਨਖਾਹ ਅ, ਪ੍ਰਤੀ ਘੰਟਾ ਤਨਖਾਹ ਮਿਲਦੀ ਸੀਗੀ, ਜੋ ਕਿ ਕਾਫੀ ਨਹੀਂ ਸੀ। ਫਿਰ ਅਨਹਦ ਨੂੰ ਪ੍ਰਤੀ ਸਾਲ ਜੋ ਕਿ ਸੱਠ ਹਜ਼ਾਰ ਲਗਭਗ, ਯਾਨੀ ਕਿ ਇਕਵੰਜਾ ਸੱਠ ਡਾਲਰ ਸੱਠ ਹਜ਼ਾਰ ਡਾਲਰ ਯਾਨੀ ਕਿ ਇਕਵੰਜਾ ਲੱਖ ਰੁਪਏ ਦੀ ਫੁੱਲ ਟਾਈਮ ਨੌਕਰੀ ਦੀ ਆਫਰ ਮਿਲੀ ਅਤੇ ਇਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਉਸ ਨੂੰ ਪਚੱਤਰ ਹਜ਼ਾਰ ਡਾਲਰ ਯਾਨੀ ਕਿ ਅ, ਚੌਂਹਠ ਲੱਖ ਰੁਪਏ ਦੀ ਨੌਕਰੀ ਮਿਲੀ। ਹਾਲਾਂਕਿ ਵੀਜ਼ਾ ਸੰਬੰਧੀ ਸਮੱਸਿਆਵਾਂ ਅਤੇ ਤਣਾਅ ਦੇ ਕਾਰਨ ਉਹ ਭਾਰਤ ਵਾਪਸ ਆ ਗਈ ਹੈ ਤੇ ਹੁਣ ਉਸ ਦੀ ਕੰਪਨੀ ਨੇ ਇਸ ਨੂੰ ਰਿਮੋਟ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ ਤੇ ਇਸ ਦੇ ਲਈ ਉਹ ਘਰ ਬੈਠੇ ਪ੍ਰਤੀ ਮਹੀਨਾ ਚਾਲੀ ਲੱਖ ਰੁਪਏ ਕਮਾ ਰਹੀ ਹੈ। ਅਨਹਦ ਨੇ ਦੱਸਿਆ ਹੈਗਾ ਕਿ ਉਹ ਮੁੰਬਈ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਰਹਿੰਦੀ ਹੈ, ਇਸ ਲਈ ਉਹ ਕਿਰਾਏ ਜਾਂ ਫਿਰ ਕਰਿਆਨੇ ਦਾ ਖਰਚਾ ਬਚਾਉਂਦੀ ਹੈ। ਤਾਂ ਦੋ ਲੱਖ ਸਤਾਹਠ ਹਜ਼ਾਰ ਰੁਪਏ ਦੀ ਮਾਸਿਕ ਤਨਖਾਹ ਦੇ ਵਿੱਚੋਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਸਿੱਧੇ ਉਸ ਦੀ ਸੀ ਆਈ ਪੀ ਦੇ ਵਿੱਚ ਜਾਂਦੇ ਨੇ। ਇਸ ਤੋਂ ਬਾਅਦ ਉਹ ਸਤਾਸੀ ਹਜ਼ਾਰ ਰੁਪਏ ਬਾਹਰ ਖਾਣ ਪੀਣ, ਪਾਰਲਰ ਦੇ ਵਿੱਚ ਜਾਣਾ, ਦੋਸਤਾਂ ਨਾਲ ਘੁੰਮਣਾ ਫਿਰਨਾ ਆਦਿ ਦੇ ਉੱਤੇ ਖਰਚ ਕਰਦੀ ਹੈ। ਅਨਹਦ ਨੇ ਦੱਸਿਆ ਹੈਗਾ ਕਿ ਜੂਨ ਦੇ ਵਿੱਚ ਉਸਨੇ ਬਾਹਰ ਖਾਣ ਪੀਣ ਦੇ ਉੱਤੇ ਸੋਲਾਂ ਹਜ਼ਾਰ ਰੁਪਏ ਖਰਚ ਕੀਤੇ ਸੀਗੇ। ਇਸ ਦੇ ਵਿੱਚ ਸਭ ਅ, ਜੋ ਕਿ ਸਭ ਦੇ ਬਾਅਦ ਵੀ ਅਨਹਦ ਬਾਕੀ ਪੈਸੇ ਮਿਸਟਰੀ ਫੰਡ ਦੇ ਵਿੱਚ ਪਾਉਂਦੀ ਹੈ। ਤਾਂ ਇਹ ਸਟੋਰੀ ਸੀਗੀ ਜਾਂ ਫਿਰ ਇਹ ਕੋਈ ਅਹ, ਸੱਚਾਈ ਕਹਿ ਸਕਦੀ ਹਾਂ, ਕਿਉਂਕਿ ਇਹ ਪੋਸਟ ਅਨਹਦ ਦੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਲੋਕ ਵੀ ਇਸ ਦੇ ਬਾਰੇ ਜਾਣਨਾ ਚਾਹੁੰਦੇ ਨੇ ਕਿ ਆਖਿਰ ਇੱਕ ਅ, ਜੋ ਕਿ ਪੱਚੀ ਸਾਲਾ, ਚੌਵੀ ਸਾਲਾ ਲੜਕੀ ਘਰ ਬੈਠੇ ਇੰਨੇ ਪੈਸੇ ਕਿਵੇਂ ਕਮਾ ਰਹੀ ਹੈ ਤੇ ਬਹੁਤ ਸਾਰੇ ਲੱਖਾਂ ਪੈਸਿਆਂ ਦੀ ਉਹ ਸੇਵਿੰਗ ਵੀ ਕਰ ਰਹੀ ਹੈ। ਤੁਹਾਡਾ ਇਸ ਦੇ ਬਾਰੇ ਕੀ ਕੁਝ ਕਹਿਣਾ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।